ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਤੁਸੀਂ ਜੁੜੇ ਹੋ Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਦੇ YouTube channel ਨਾਲ। ਸੋਲਰ ਦਾ ਸੀਜ਼ਨ ਹੈ, ਲਗਾਤਾਰ ਸੋਲਰ ਸਿਸਟਮ ਲਾਉਂਦੇ ਪਏ ਆ, ਸੋਲਰ ਪੰਪ ਲਾਉਣ ਡਏ ਆ। ਇਸੇ ਲੜੀ ਦੇ ਤਹਿਤ ਅੱਜ 10 ਹਾਰਸ ਪਾਵਰ ਦਾ ਸੋਲਰ ਸਿਸਟਮ ਲਾਇਆ। UTL solar ਦਾ ਇਹ ਸਿਸਟਮ ਹੈ ਤੇ 330 ਫੁੱਟ ਡਿਲੀਵਰੀ ਪਾਈਪ ਹੈ ਤੇ ਸੋਲਰ ਪੰਪ ਲਾਇਆ ਹੈ ਫਤਿਹਗੜ੍ਹ ਸਾਹਿਬ ਯੂਨੀਵਰਸਿਟੀ ਦੇ ਪ੍ਰੋਫੈਸਰ ਡਾਕਟਰ ਢਿੱਲੋਂ ਸਾਹਿਬ ਦੇ। ਮੋਟਰ 330 ਫੁੱਟ ਤੇ ਵੇ, ਸਿਸਟਮ ਸਾਰਾ ਇੰਸਟਾਲ ਹੋ ਚੁੱਕਿਆ ਹੈ, ਚਲਾ ਦਿੱਤਾ ਗਿਆ ਹੈ। 36 ਪੈਨਲ ਲਾਏ ਨੇ 335 ਵਾਟ ਦੇ UTL solar ਦੇ A grade quality ਦੇ ਤੇ ਸਟਰਕਚਰ ਹਰ ਵਾਰ ਦੀ ਤਰ੍ਹਾਂ ਅਸੀਂ ਅਪੋਲੋ ਦਾ ਪ੍ਰੀ GI ਦਾ ਵਰਤਨੇ ਆ। ਹੌਟ ਡਿਪ ਦਾ ਪੋਲ ਹੁੰਦਾ, ਨੈਸਾ ਰੋਟੈਕ ਦੀ ਸੋਲਰ Submersible ਸੋਲਰ ਸਪੈਸ਼ਲ ਇਹਦੇ ਵਿੱਚ ਮੋਟਰ ਯੂਜ਼ ਕੀਤੀ ਜਾਂਦੀ ਹੈ। ਮੌਸਮ ਇੰਨਾ ਸਾਫ਼ ਨਹੀਂਗਾ, ਧੂਏ ਜਿਹਾ ਵਾਲਾ ਹੈ, ਧੁੱਪ ਇੰਨੀ ਨਹੀਂਗੀ, ਗਰਮੀ ਕੁਛ ਜ਼ਿਆਦਾ ਹੀ ਹੈ। ਲਗਭਗ 42 ਤੋਂ 45 ਡਿਗਰੀ ਤੱਕ ਟੈਂਪਰੇਚਰ ਪੰਜਾਬ ਦਾ ਇਸ ਟਾਈਮ ਹੈਗਾ। ਪਾਣੀ ਇਸ ਕਰਕੇ ਥੋੜਾ ਘੱਟ ਹੈ, ਫੁੱਲ ਪ੍ਰੈਸ਼ਰ ਦਾ ਪਾਣੀ ਨਹੀਂ ਹੈਗਾ, ਫ੍ਰੀਕੁਐਂਸੀ ਘੱਟ ਹੈ, ਇਸ ਕਰਕੇ ਪਾਣੀ ਘੱਟ ਹੈ ਕਿਉਂਕਿ ਮੌਸਮ ਇੰਨਾ ਵਧੀਆ ਨਹੀਂਗਾ, ਧੁੰਦਲੀ ਜੀ ਧੁੱਪ ਹੈ। 2 ਇੰਚ ਦੀ ਡਿਲੀਵਰੀ ਹੈ ਤੇ 2 ਇੰਚੀ ਫੁੱਲ ਪ੍ਰੈਸ਼ਰ ਦਾ ਸਿਸਟਮ ਦਾ ਪਾਣੀ ਹੈ, ਪਰ ਇਸ ਟਾਈਮ ਘੱਟ ਧੁੱਪ ਕਰਕੇ ਜਿਹੜੀ ਫ੍ਰੀਕੁਐਂਸੀ ਹੈ ਉਹ 36 36.5 ਦੇ ਆਸ-ਪਾਸ ਚੱਲਦੀ ਪਈ ਹੈ, ਜਿਹਦੇ ਕਾਰਨ ਕਰਕੇ ਪਾਣੀ ਅਜੇ ਪੂਰਾ ਨਹੀਂਗਾ। ਇਹ ਸਭ ਤੋਂ ਘੱਟ ਪਾਣੀ ਹੁਣ ਤੱਕ ਦੀਆਂ ਜਿੰਨੀਆਂ ਵੀਡੀਓ ਪਾਈਆਂ ਨੇ, ਇੱਥੇ ਸਭ ਤੋਂ ਘੱਟ ਪਾਣੀ ਇਸ 10 HP ਦਾ ਘੱਟ ਧੁੱਪ ਕਰਕੇ। 580 ਵੋਲਟ DC voltage ਦੇ ਆਉਂਦੇ ਪਏ ਨੇ ਤੇ 250 ਵੋਲਟ ਲੈ ਕੇ ਮੋਟਰ ਚੱਲਦੀ ਪਈ ਹੈ 15.5 ਐਂਪੀਅਰ ਨਾਲ। 2800 RPM ਦੀ ਮੋਟਰ ਦੇ ਇਸ ਟਾਈਮ 2100 RPM ਨੇ, 2100 ਚੱਕਰਾਂ ਤੇ ਮੋਟਰ ਚੱਲਣ ਡਈ ਹੈ। ਸੋ ਬਹੁਤ ਸਾਰੇ ਕਿਸਾਨ ਵੀਰ ਪੁੱਛਦੇ ਹੁੰਦੇ ਨੇ 10 ਹਾਰਸ ਪਾਵਰ ਦੀ ਮੋਟਰ ਕਿੰਨੇ ਡੂੰਘੇ ਤੱਕ ਚੱਲ ਸਕਦੀ ਹੈ। 330 ਫੁੱਟ ਤੋਂ ਇਹ 2 ਇੰਚੀ ਫੁੱਲ ਪ੍ਰੈਸ਼ਰ ਦਾ ਪਾਣੀ ਦੇਵੇਗੀ ਜਦੋਂ ਪੂਰੀ ਧੁੱਪ ਹੋਏਗੀ, ਮੌਸਮ ਥੋੜਾ ਸਾਫ਼ ਹੋਏਗਾ। ਵੈਸੇ 10 ਹਾਰਸ ਪਾਵਰ ਦੀ ਮੋਟਰ 450 500 ਫੁੱਟ ਤੱਕ ਵੀ ਵਧੀਆ ਪਰਫਾਰਮੈਂਸ ਦੇ ਦਿੰਦੀ ਹੈ। ਇੱਥੇ ਵੀ ਇਹ 2 ਇੰਚ ਦਾ ਪਾਈਪ ਹੈ, ਚੰਗੇ ਮੌਸਮ 'ਚ ਫੁੱਲ ਪ੍ਰੈਸ਼ਰ ਦਾ ਪਾਣੀ ਮਿਲੇਗਾ। ਔਨ ਸਾਈਟ ਵੱਡੇ ਭਾਜੀ ਗੁਰਜੀਤ ਸਿੰਘ ਦੀ ਕਿਸਾਨ ਵੀਰ ਨਾਲ ਜੋ ਗੱਲਬਾਤ ਹੋਈ ਹੈ, ਪ੍ਰੋਫੈਸਰ ਸਾਹਿਬ ਨਾਲ ਜੋ ਗੱਲਬਾਤ ਹੋਈ ਹੈ, ਕੀ ਕਹਿਣਾ ਪ੍ਰੋਫੈਸਰ ਸਾਹਿਬ ਦਾ ਪੂਰੇ ਸਿਸਟਮ ਬਾਰੇ, ਸਿਸਟਮ ਦੀ ਪਰਫਾਰਮੈਂਸ ਬਾਰੇ ਤੇ ਸਾਡੀ ਸਰਵਿਸ ਬਾਰੇ, ਸਿਸਟਮ ਦੀ ਕੁਆਲਿਟੀ ਬਾਰੇ। ਬਣੇ ਰਹੋ ਵੀਡੀਓ ਦੇ ਨਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਬਾਈ ਹਰਜੀਤ ਦਾ ਸਭ ਤੋਂ ਵੱਧ ਧੰਨਵਾਦ ਜੀ।
ਬੜੀ ਮਿਹਰਬਾਨੀ।
ਜਿਹੜੀ ਆਸ ਮੈਂ ਛੱਡ ਚੁੱਕਾ ਸੀ ਵੀ 330 ਫੁੱਟ ਤੋਂ ਕਿਹੜਾ ਪਾਣੀ ਕੱਢ ਸਕਦਾ ਸੋਲਰ ਵਾਲਾ, ਉਹ ਮੇਰੇ ਵੀਰ ਨੇ ਪੂਰੀ ਕਰਕੇ ਦਿਖਾਈ ਹੈ।
ਜੀ। ਜੀ ਬਾਈ।
ਐਂਡ ਜਿੱਦਣ ਬਾਈ ਹਰਜੀਤ ਕੋਲ ਅਸੀਂ ਗਏ ਸੀ, ਇਹਨਾਂ ਨੇ ਸਾਨੂੰ ਇੰਨਾ ਕੁ ਹੌਸਲਾ ਦੇ ਦਿੱਤਾ ਸੀਗਾ ਵੀ ਭਾਜੀ ਹੁਣੇ ਹੀ ਕਰੋ।
ਜੀ ਬਾਈ, <laughs>
ਸਾਡੇ ਵਾਸਤੇ ਬੜੀ ਮਾਣ ਦੀ ਗੱਲ ਹੈ ਜੀ ਵੀ ਕਿਉਂਕਿ ਸਾਡੇ ਕੋਲ ਪਹਿਲਾਂ 25 ਦੀ ਮੋਟਰ ਸੀਗੀ, ਪਰ ਸਾਨੂੰ ਬਿਜਲੀ ਦਾ ਕਨੈਕਸ਼ਨ ਨਾ ਹੋਣ ਕਰਕੇ ਫਿਰ ਸਾਨੂੰ ਬੜੀ ਦਿੱਕਤ ਆਉਂਦੀ ਸੀ, ਜਨਰੇਟਰ ਤੇ ਚਲਾਉਣਾ ਪੈਂਦਾ ਸੀ।
ਜੀ। ਹੂੰ ਹੂੰ
ਫਿਰ ਜਦੋਂ ਅਸੀਂ ਬਾਈ ਹੁਣਾਂ ਨਾਲ ਗੱਲ ਕੀਤੀ ਤੇ ਇਹਨਾਂ ਨੇ ਸਾਨੂੰ ਸਾਰਾ ਟੈਕਨੀਕਲ ਚੀਜ਼ਾਂ ਦੱਸੀਆਂ, ਤੇ ਫਿਰ ਅਸੀਂ ਇਹ ਸੋਚਿਆ ਵੀ ਨਹੀਂ, ਹੁਣ ਅਸੀਂ ਇਹੀ ਕਰਕੇ ਹਟਣਾ ਆ।
ਹੂੰ ਜੀ।
ਤੇ ਸਾਰੀ ਮਿਹਰਬਾਨੀ ਇਹਨਾਂ ਦੀ ਹੈ ਜੀ।
ਨਾ ਨਾ, ਕੋਈ ਗੱਲ ਨਹੀਂ ਡਾਕਟਰ ਸਾਹਿਬ, ਇਹ ਤਾਂ ਤੁਹਾਡਾ ਧੰਨਵਾਦ, ਸਾਡੇ ਤੁਸੀਂ ਵਿਸ਼ਵਾਸ ਕੀਤਾ ਜੀ। ਪਰ ਤੁਹਾਡੇ ਜਰੀਏ, ਇਸ ਵੀਡੀਓ ਜਰੀਏ ਮੈਂ ਸਾਰੇ ਕਿਸਾਨ ਭਰਾਵਾਂ ਨੂੰ ਕਹਿਣਾ ਚਾਹੂੰਗਾ ਕਿ ਜਿੰਨੀ ਮਰਜ਼ੀ ਡੂੰਘੇ ਤੇ ਮੋਟਰ ਤੁਹਾਡੀ ਹੋਵੇ ਤੇ ਆਪਾਂ ਉਹਨੂੰ ਚਲਾਉਣ ਦੇ ਸਮਰੱਥ ਹਾਂ। ਜਿੰਨਾ ਮਰਜ਼ੀ ਤੁਸੀਂ ਸਾਨੂੰ ਦੱਸ ਦਿਓ ਵੀ ਇੰਨੇ ਪਤਾ ਮੋਟਰ ਲਾਉਣੀ ਆਪਾਂ ਲਾ ਦਾਂਗੇ, ਤੇ ਜਿੰਨੀ ਮਰਜ਼ੀ ਵੱਡੀ ਪਾਵਰ ਦੀ।
ਤੇ ਉਹ ਕੋਈ ਐਡੀ ਗੱਲ ਨਹੀਂ, ਕਿਉਂਕਿ ਬਹੁਤ ਸੋਹਣਾ ਤਜਰਬਾ ਪਰਮਾਤਮਾ ਦੀ ਕਿਰਪਾ ਨਾਲ 32 ਸਾਲ ਹੋ ਗਏ ਡਾਕਟਰ ਸਾਹਿਬ ਮੈਨੂੰ ਜੀ।
ਬਹੁਤ ਵਧੀਆ ਮੇਰੇ ਵੀਰ ਜੀ, ਜਿਹੜੀ ਤੁਹਾਡੀ ਡੀਲਿੰਗ ਆ ਨਾ ਐਂਡ ਜਿਹੜੀ ਤੁਹਾਡੀ ਟੈਕਨੀਕਲ ਨੋ how ਆ ਨਾ, ਉਹਨੂੰ ਉਹ ਅਨਮੈਚੇਬਲ ਆ।
ਹਾਂ ਜੀ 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 ਜੀ, ਸ਼ੁਕਰੀਆ ਸਰ,
ਕਿਉਂਕਿ ਜਿੱਦਣ ਅਸੀਂ, ਮੈਨੂੰ ਯਾਦ ਹੈ ਜਿੱਦਣ ਅਸੀਂ ਪਹਿਲੇ ਦਿਨ ਤੁਹਾਡੇ ਕੋਲ ਗਏ ਆ ਤੇ ਤੁਸੀਂ ਸਾਨੂੰ ਇੰਨੇ ਚੰਗੇ ਤਰੀਕੇ ਨਾਲ ਐਕਸਪਲੇਨ ਕੀਤਾ, ਸਾਨੂੰ ਕਿਤੇ ਹੋਰ ਜਾਣ ਦੀ ਲੋੜ ਹੀ ਨਹੀਂ ਪਈ।
ਸ਼ੁਕਰੀਆ ਜੀ। ਸੋ ਕਿਸਾਨ ਵੀਰੋ, ਜਿਵੇਂ ਡਾਕਟਰ ਸਾਹਿਬ ਢਿੱਲੋਂ ਜੀ ਤੇ ਇਹ ਤੁਹਾਨੂੰ ਮੈਂ ਦੱਸਿਆ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਨੇ, ਪੜ੍ਹਾਉਂਦੇ ਨੇ। ਸੋ ਇਹਨਾਂ ਦੇ ਜਿਹੜੇ ਕੰਪਲੀਮੈਂਟ ਉਹ ਸਾਨੂੰ ਕਹਿ ਲਓ ਵੀ ਬਹੁਤ ਵੱਡੀ ਅਚੀਵਮੈਂਟ ਆ ਸਾਡੀ, ਜੇ ਅਸੀਂ ਇਹ ਸੋਚ ਲਈਏ ਤਾਂ, ਕਿਉਂਕਿ ਨਾਰਮਲ ਆਪਾਂ ਕਿਸਾਨ ਕੋਲੇ ਜਾਂਦੇ ਹਾਂ ਜੀ, ਉਹ ਕਿਸਾਨ ਬਹੁਤਾ ਵਿਚਾਰਾ ਸਾਡਾ ਐਜੂਕੇਟ ਨਹੀਂ ਹੁੰਦਾ ਜੀ।
ਵਾਹ ਵਾਹ। ਜੀ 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 ਜੀ।
ਸੋ ਸਾਡੀ ਪਰਖ ਵੀ ਉੱਥੇ ਹੁੰਦੀ ਹੈ ਜਿੱਥੇ ਸਾਹਮਣੇ ਵਾਲਾ ਬੰਦਾ ਐਜੂਕੇਟ ਹੋਵੇ, ਨਾ ਜੀ।
ਨਹੀਂ, ਬਹੁਤ ਵਧੀਆ ਜੀ, ਬਹੁਤ ਵਧੀਆ ਕੰਮ ਕੀਤਾ। ਐਂਡ ਇਹਨਾਂ ਦੀ ਜਿੰਨੀ ਟੀਮ ਹੈ ਜੀ, ਸਾਰੀ ਬੜੀ ਕਮਾਲ ਦੀ ਹੈ। ਐਂਡ ਕਦੀ ਵੀ ਇਹਨਾਂ ਨੇ ਸਾਨੂੰ ਦੂਰੀ ਵਾਰੀ ਫੋਨ ਕਰਨ ਦਾ ਮੌਕਾ ਨਹੀਂ ਦਿੱਤਾ। ਹੁਣ ਵੀ ਇਹਨਾਂ ਨੇ ਜਦੋਂ ਸਵੇਰੇ ਮੈਨੂੰ ਕਿਹਾ ਵੀ ਮੈਂ ਆਪ ਆਉਂਗਾ ਕਰਨ ਵਾਸਤੇ, ਤੇ ਲਓ ਜੀ ਹੁਣ ਤੁਹਾਡੇ ਸਾਹਮਣੇ ਆ ਦਾ ਰਿਜ਼ਲਟ।
ਚਲੋ ਠੀਕ ਹੈ ਸਰ। ਡਾਕਟਰ ਸਾਹਿਬ ਬੜੀ ਮਿਹਰਬਾਨੀ, ਤੁਹਾਡੀ ਵੀਡੀਓ ਸਾਡੇ ਕਿਸਾਨ ਭਰਾ ਦੇਖਣਗੇ ਜੀ, ਤੇ ਉਮੀਦ ਹੈ ਕਿ ਉਹ ਸਾਨੂੰ ਇਸ ਦੇ ਜ਼ਰੀਏ ਸਾਡੇ ਨਾਲ ਜੁੜਨਗੇ, ਹਨਾ?
Thank you so much ਜੀ, thank you so much ਜੀ। ਜਰੂਰ ਜਰੂਰ ਜਰੂਰ, ਇਹਨਾਂ ਨਾਲ ਜੁੜੋ ਜੀ।
ਹਾਂਜੀ ਹਾਂਜੀ ਹਾਂਜੀ,
ਐਂਡ ਕੁਦਰਤੀ ਸੋਮਾ ਜਿਹੜਾ ਸਾਨੂੰ ਮਿਲਿਆ ਹੋਇਆ, ਉਹਨੂੰ ਆਪਾਂ ਉਹਦਾ ਯੂਟਿਲਾਈਜੇਸ਼ਨ ਕਰੀਏ।
ਬਿਲਕੁਲ ਬਿਲਕੁਲ ਠੀਕ। ਸੋ ਕਿਸਾਨ ਵੀਰੋ, ਇਹ ਸੀ ਡਾਕਟਰ ਸਾਹਿਬ ਸਾਡੇ ਬਹੁਤ ਹੀ ਸਤਿਕਾਰਯੋਗ, ਤੇ ਜਿੰਨੇ ਇਹ ਕਹ ਲਓ ਜਿੰਨੇ ਉੱਚੇ ਅਹੁਦੇ ਤੇ ਆ ਤੇ ਉਨੇ ਹੀ ਵਧੀਆ ਇਨਸਾਨ ਨੇ ਇਹ। ਮੈਂ ਬਹੁਤ ਪਰਸਨਲ ਰਿਸਪੈਕਟ ਕਰਦਾ ਇਹਨਾਂ ਦੀ ਜੀ। ਤੇ ਠੀਕ ਹੈ ਕਿਸਾਨ ਦੋਸਤੋ, ਜਿਵੇਂ ਤੁਹਾਨੂੰ ਮੈਂ ਅਕਸਰ ਦਿਖਾਉਣਾ ਹੁੰਦਾ ਕਿ 36 ਪੈਨਲ ਆਪਾਂ ਲਾਏ ਨੇ, ਧੁੱਪ ਥੋੜ੍ਹੀ ਜਿਹੀ ਚਲੀ ਗਈ ਸੀ, ਹੁਣ ਧੁੱਪ ਦੁਬਾਰੇ ਫੇਰ ਆਈ ਹੈ, ਉਹ ਮੋਟਰ ਨੇ ਪਾਣੀ ਫੇਰ ਚੱਕ ਲਿਆ। ਸੋ ਜਿਵੇਂ ਅੱਜ ਥੋੜ੍ਹੇ ਬੱਦਲਵਾਈ ਵੀ ਹੈਗੀ ਹੈ। ਸੋ ਮੋਟਰ ਡਾਕਟਰ ਸਾਹਿਬ ਜਦੋਂ ਆਪਾਂ ਨੂੰ ਪੂਰੀ ਉਹਦਾ ਪਾਣੀ ਹੋਇਆ ਉਦੋਂ ਸਾਨੂੰ ਇੱਕ ਵੀਡੀਓ ਬਣਾ ਕੇ ਭੇਜ ਦਿਓ, ਆਪਾਂ ਫੇਰ ਪਾਪਾ ਕਿਸਾਨ ਵੀਰ ਨੂੰ ਦੱਸ ਦਾਂਗੇ ਨਾ, ਕਿਉਂਕਿ ਅੱਜ ਇਹ ਸਾਡਾ ਲੋਐਸਟ ਪਾਣੀ, ਸਭ ਤੋਂ ਘੱਟ ਪਾਣੀ ਅੱਜ ਇਹ।
ਜੀ ਜੀ ਜੀ। Sure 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 sure. ਮੈਨੂੰ ਤੇ ਸਗੋਂ ਹੋਰ ਗੱਲ ਵਧੀਆ ਲੱਗਦੀ ਹੈ ਜੀ ਵੀ ਜਿੱਦਾਂ ਹੁਣ ਤੁਸੀਂ ਦੱਸਿਆ ਸੀ ਕਿ ਪਾਣੀ ਜਿਹੜਾ ਆ ਉਹ ਇੰਨਾ ਇੰਪੋਰਟੈਂਟ ਜ਼ਮੀਨਾਂ ਵਾਸਤੇ ਹੁੰਦਾ।
ਹਾਂ
ਮੇਰਾ ਤੇ ਦਿਲ ਇੱਥੇ ਉਵੇਂ ਹੀ ਬੜਾ ਲੱਗਦਾ, ਬਟ ਹੁਣ ਜੇ ਪਾਣੀ ਦਾ ਸੋਰਸ ਬਣ ਗਿਆ, ਹੁਣ ਤਾਂ ਮੈਂ ਜਾਇਆ ਨਹੀਂ ਕਰਨਾ ਇੱਥੇ।
ਬਿਲਕੁਲ ਸਹੀ ਗੱਲ ਹੈ ਕਿਸਾਨ ਵੀਰੋ। ਡਾਕਟਰ ਸਾਹਿਬ ਦੇ ਮੋਹਾਲੀ ਅੰਦਰ ਰਿਹਾਇਸ਼ ਹੈ ਜੀ, ਤੇ ਇਹ ਪਿੰਡ ਹੈਗਾ ਬਿਰੋਮਾਜਰੀ, ਨੇੜੇ ਮਾਨਕਪੁਰ ਖੇੜਾ। ਤੇ ਮਿਲਦੇ ਹਾਂ ਜੀ ਫਿਰ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ, ਕਿਸੇ ਨਵੀਂ ਜਗ੍ਹਾ ਦੇ ਉੱਤੇ, ਕਿਸੇ ਹੋਰ ਮੋਟਰ ਦੇ ਨਾਲ। ਉਦੋਂ ਤੱਕ ਦੇ ਲਈ ਸਾਰੇ ਦੋਸਤ ਮਿੱਤਰੋ ਸਤਿ ਸ਼੍ਰੀ ਅਕਾਲ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਤੇ ਜੇ ਤੁਸੀਂ ਵੀ ਸਾਡੇ ਕੋਲ ਕਿਸੇ ਸਿਸਟਮ ਖਰੀਦਣਾ ਚਾਹੁੰਦੇ ਹੋ, ਸਾਡੇ ਨਾਲ ਤੁਸੀਂ ਦਿੱਤੇ ਹੋਏ ਨੰਬਰਾਂ ਸੰਪਰਕ ਕਰ ਸਕਦੇ ਹੋ, ਜਿਹੜੇ ਨੰਬਰ ਤੁਹਾਡੀ ਸਕਰੀਨ ਤੇ ਚੱਲਦੇ ਨੇ। ਸ਼ੁਕਰੀਆ ਕਿਸਾਨ ਵੀਰੋ, ਸ਼ੁਕਰੀਆ ਡਾਕਟਰ ਸਾਹਿਬ ਜੀ, thank you.
Thank you ਜੀ, thank you so much ਜੀ।